ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟ ਸੂਟ। ਇਹ ਪ੍ਰਿੰਟ ਸੂਟ ਰਹਿਣਗੇ ਮੈਚਿੰਗ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਅਸੀਂ ਆਲ ਓਵਰ ਨਹੀਂ, ਕਈ ਭੈਣਾਂ ਹਨਾ ਲਾਈਕ ਕਰਦੀਆਂ, ਜਿਨ੍ਹਾਂ ਨੇ ਜਿਵੇਂ ਟਰਾਊਜ਼ਰ ਵਗੈਰਾ ਨਾਲ ਬਣਾਉਣੇ ਹੁੰਦੇ ਆ ਤਾਂ ਉਹ ਮੈਚਿੰਗ ਨੂੰ ਹੀ ਜ਼ਿਆਦਾ ਲਾਈਕ ਕਰਦੀਆਂ ਨੇ। ਇਹ ਥੋੜਾ ਜਿਹਾ ਵਧੀਆ ਦੇ ਵਿੱਚ ਫੈਬਰਿਕ ਆ, ਬਹੁਤ ਸੋਹਣਾ, ਸਾਰੇ ਬ੍ਰਾਂਡ ਦੀ ਕਲੈਕਸ਼ਨ ਰਹੂਗੀ। ਅੱਜ ਦੀ ਜਿੰਨੀ ਵੀ ਮੈਂ ਦਿਖਾਉਂਗੀ ਪਸ਼ਮੀਨਾ ਸ਼ਿਮਰ ਦਿਖਾਉਂਗੀ ਤੇ ਮੈਚਿੰਗ ਆਏ ਨੇ ਜੀ ਡਿਜੀਟਲ ਪ੍ਰਿੰਟ ਹਨਾ ਬਲੈਕਬੇਰੀ ਦੇ, ਬਹੁਤ ਹੀ ਸੋਹਣਾ ਫੈਬਰਿਕ ਹੈ ਵੀ ਤੇ ਬਹੁਤ ਭੈਣਾਂ ਤੱਕ ਪਹੁੰਚ ਚੁੱਕਿਆ। ਜਸਟ ਇਹ ਲਾਸਟ ਜਿਹੜੇ ਹੈਗੇ ਨੇ ਪੀਸ ਸਪੈਸ਼ਲ ਸਮਝ ਲਓ ਵੀ ਡਿਮਾਂਡ ਦੇ ਉੱਪਰ ਮੰਗਾਏ ਨੇ, ਕੁਛ ਕੁ ਆਪਣੇ ਕੋਲ ਸੀਗੇ। ਸੋ ਸਾਰਿਆਂ ਨੂੰ ਅੱਜ ਮਿਕਸ ਕਰਕੇ ਲਾਸਟ ਵੀਡੀਓ ਇਹ ਪੈ ਰਹੀ ਆ ਮੈਚਿੰਗ ਸੂਟਾਂ ਦੀ ਵਿੰਟਰ ਦੀ ਕਲੈਕਸ਼ਨ ਤੇ। ਤੇ ਜਿਹੜੀਆਂ ਵੀ ਭੈਣਾਂ ਨੂੰ ਇਹ ਚਾਹੀਦੇ ਹੋਏ ਸੂਟ ਹਨਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਰਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਪ੍ਰਿੰਟ ਸੂਟ। ਅੱਜ ਦੀ ਵੀਡੀਓ ਦਾ ਬਹੁਤ ਹੀ ਸੋਹਣੇ ਪ੍ਰਿੰਟ ਹੈ। ਇਹਨਾਂ ਦੀ ਜਿੰਨੀ ਵੀ ਪ੍ਰਾਈਸ ਵਿੱਚ ਮੈਂ ਆਲ ਓਵਰ ਦਿਖਾਉਂਗੀ, ਇਹ ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ ਜਿਹੜੀ ਮੈਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਗੀ। ਸਾਰੀ ਵਿੰਟਰ ਦੀ ਕਲੈਕਸ਼ਨ ਆ। ਇਹ ਸਮਝ ਲਓ ਵੀ ਮੌਸਮ ਦੇ ਨਾਲ ਨਾਲ ਰੇਟ ਵੀ ਜਾ ਰਹੇ ਨੇ ਇਹਨਾਂ ਦੇ, ਲੈਸ ਦੇ ਵਿੱਚ ਇਹ ਸਾਰੀਆਂ ਆਈਟਮ ਆਪਣੇ ਕੋਲ ਆ ਰਹੀਆਂ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ ਹਨਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹਨਾਂ ਉੱਤੇ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਜੇ ਤਾਂ ਤੁਸੀਂ ਇੱਕ ਤੋਂ ਵੱਧ ਸੂਟ ਮੰਗਾਓਗੇ, ਜਿਵੇਂ ਦੋ ਜਾਂ ਤਿੰਨ ਸੂਟ ਮੰਗਾਉਂਦੇ ਹੋ ਤਾਂ ਕੋਰੀਅਰ ਚਾਰਜੇਸ ਨਹੀਂ ਹੋਣਗੇ। ਜੇ ਤੁਸੀਂ ਸਿੰਗਲ ਸੂਟ ਮੰਗਾਓਗੇ ਤਾਂ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਲਿਓ ਸਕਰੀਨਸ਼ਾਟ। ਆ ਲਓ, ਵਿੰਟਰ ਦਾ ਬਹੁਤ ਹੀ ਨਿੱਘਾ, ਸਭ ਤੋਂ ਨਿੱਘਾ ਸਟੱਫ ਜਿਹੜਾ ਹੁੰਦਾ ਉਹ ਇਹ ਵਾਲਾ ਹੁੰਦਾ। ਇਹਦੇ ਵਿੱਚ ਆ ਬਹੁਤ ਸੋਹਣਾ ਪ੍ਰਿੰਟ ਆਇਆ ਆਪਣੇ ਕੋਲੇ, ਇਹ ਬਹੁਤ ਹੀ ਪਿਆਰਾ ਵਾ। ਆਲ ਓਵਰ 5 ਮੀਟਰ ਦੀ ਇਹਦੀ ਕੱਟ ਮਿਲੂਗੀ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣਾ ਹਨਾ, ਮਿੱਠਾ ਪਿਆਰਾ ਜਿਹਾ ਪ੍ਰਿੰਟ ਆ, ਜਾਣੀ ਕਿ ਬਹੁਤ ਜਾਣੀ ਕਿ ਅਲੱਗ ਜਿਹੇ ਦਾ ਆਇਆ। ਤੇ ਹੁਣ ਤੱਕ ਆਪਣੀ ਵੀਡੀਓ 'ਚ ਤੁਸੀਂ ਇਹ ਵਾਲਾ ਪ੍ਰਿੰਟ ਦੇਖਿਆ ਵੀ ਨਹੀਂ ਹੋਣਾ। ਬਹੁਤ ਸੋਹਣੀ ਕਲੈਕਸ਼ਨ ਹੈ। ਇਹ ਦੋ ਪ੍ਰਿੰਟ ਨੇ ਆਪਣੇ ਕੋਲ। ਆ ਲਓ ਜੀ, ਇਹਦੇ ਵਿੱਚ ਜਿਹੜੀ ਪਿੰਕ ਗਾਜਰੀ ਜਿਹੀ ਬੂਟੀ ਆ, ਇਹਦੇ ਵਿੱਚ ਹੈਗੀ ਮਹਿੰਦੀ ਆ ਜੀ, ਥੋੜਾ ਜਿਹਾ ਡਿਫਰੈਂਟ ਆ। ਇੱਕ ਬਸ ਬੇਲ ਜਿਹੀ ਦਾ ਜਿਹੜੀ ਬੇਲ ਇਹਦੇ ਵਿੱਚ ਬਣੀ ਆ, ਬਾਕੀ ਸਾਰੀ ਇਹਦਾ ਬੇਸ ਵੀ ਸੇਮ ਹੀ ਆ, ਪ੍ਰਿੰਟਿੰਗ ਵੀ ਸੇਮ ਹੀ ਆ। ਇਸ 'ਚ ਜਾਣੀ ਕਿ ਦੋ ਕਲਰ ਹੈਗੇ ਨੇ ਆਪਸ਼ਨ, ਤੇ ਇੱਕ ਜਾਣੀ ਕਿ ਮਹਿੰਦੀ ਆ ਜੀ ਟੋਨ ਦੇ ਰਿਹਾ, ਇੱਕ ਪਿੰਕ ਪੀਚ ਜਿਹੀ ਟੋਨ ਦੇ ਰਿਹਾ। ਸੋ ਇਹਨਾਂ ਚੋਂ ਜਿਹੜਾ ਸੂਟ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਪ੍ਰਾਈਸ ਸਾਰਿਆਂ ਦੇ ਸਕਰੀਨ ਤੇ ਮੈਂਸ਼ਨ ਹੋਈ ਜਾਣਗੇ। ਜਿਹੜਾ ਵੀ ਸੂਟ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ।
ਆ ਲਓ ਜੀ, ਸੈਕਿੰਡ ਇਹਦੇ ਵਿੱਚ ਪ੍ਰਿੰਟ ਹੈਗਾ ਇਹ ਵਾਲਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਸਾਰੀ ਕੁਆਂਟੀਟੀ ਦੇ ਆਪਣੇ ਕੋਲ 4-4 5-5 ਪੀਸ ਹੀ ਰਹਿ ਗਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨਾ, ਫਟਾਫਟ ਇਹ ਸਕਰੀਨ ਸਭ ਤੋਂ ਨਿੱਘੇ, ਜਿਹੜੀਆਂ ਭੈਣਾਂ ਕਹਿੰਦੀਆਂ ਨੇ ਨਾ ਬਿਲਕੁਲ ਠੰਡ ਨਾ ਲੱਗੇ, ਇਹ ਉਹ ਵਾਲੀ ਪ੍ਰਿੰਟਿੰਗ ਆ। ਬਹੁਤ ਹੀ ਸੋਹਣੇ, ਸਾਰੀ ਪ੍ਰੀਮੀਅਮ ਰੇਂਜਾਂ ਨੇ ਇਹ ਤੇ ਸਿਰਫ 700 ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ, 700 ਦੇ ਵਿੱਚ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ, ਪੂਰਾ ਨਿੱਘਾ, ਪੂਰਾ ਹੈਵੀ ਸਟੱਫ ਆ, ਕੋਈ ਇਹ ਨਹੀਂ ਹੈਗਾ ਵੀ ਬਿਲਕੁਲ ਪਤਲਾ ਜਿਹਾ ਦੇ ਰਹੇ ਆ ਜਾਂ ਕੁਝ ਵੀ, ਬਿਲਕੁਲ ਹੈਵੀ ਸਟੱਫ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਇਹ ਹੈਗਾ ਜੀ ਇੱਕ ਇਹਦੇ ਵਿੱਚ ਨੈਕਸਟ ਪ੍ਰਿੰਟ ਮਿਲੂਗਾ ਜੀ ਆਹ ਵਾਲਾ। ਆ ਲਓ, ਨੈਕਸਟ ਪ੍ਰਿੰਟ ਇਹ ਵਾਲਾ ਪਰਪਲ ਸ਼ੇਡ ਦੇ ਉੱਪਰ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾਈ ਚੱਲੋ। ਇੱਕ ਨਿੱਕੀ ਬੂਟੀ ਦਾ ਬਲੈਕ ਬਲੂ ਜਿਹਾ ਕਲਰ ਆ, ਨੇਵੀ ਜਿਹੇ ਚ ਚਲਾ ਜਾਂਦਾ ਵਾ ਡਾਰਕ ਬਲੂ ਦੇ ਵਿੱਚ, ਜਿਹੜਾ ਬਲੈਕਿਸ਼ ਜਿਹਾ ਬਲੂ ਹੁੰਦਾ ਉਦਾਂ ਦਾ ਨਿੱਕੀ ਬੂਟੀ ਦਾ ਪ੍ਰਿੰਟ ਆ। ਇਹ ਪੰਜ ਸ਼ੇਡ ਨੇ ਆਪਣੇ ਕੋਲ ਆਲ ਓਵਰ ਦੇ ਵਿੱਚ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜੀ। ਪ੍ਰਾਈਸ ਸਾਰੇ ਸੂਟਾਂ ਦਾ ਸਕਰੀਨ ਤੇ ਮੈਂਸ਼ਨ ਹੋਈ ਚੱਲੂਗਾ। ਨਾਲ ਤੁਹਾਨੂੰ ਮਿਲੂਗੀ ਇਸ ਤਰ੍ਹਾਂ ਬਲੈਕਬੇਰੀ। ਇਹ ਆ ਗਿਆ ਬਲੈਕਬੇਰੀ ਦਾ ਸਟੱਫ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ। ਆ ਲਓ ਜੀ, ਇਦਾਂ ਇਹਦੀ ਸਾਰੀ ਡਿਜੀਟਲ ਪ੍ਰਿੰਟਿੰਗ ਰਹੂਗੀ। ਬਹੁਤ ਡਿਮਾਂਡ ਰਹੀ ਸੀ ਆ ਡਿਜੀਟਲ ਪ੍ਰਿੰਟਿੰਗ ਦੀ ਸੇਮ ਡਿਜ਼ਾਈਨ ਦੀ। ਸੋ ਇਹਦੇ ਵਿੱਚ ਜਿਹੜੇ ਕਲਰ ਨੇ ਹੁਣ ਤੁਸੀਂ ਚੈੱਕ ਕਰ ਲਿਓ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਹੁਣ ਤੁਸੀਂ ਮੰਗਵਾ ਸਕਦੇ ਹੋ। ਇਹ ਚ ਪੀਚ ਕਲਰ ਤੁਹਾਨੂੰ ਮਿਲ ਜੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪੀਚ ਪਰਪਲ ਜਿਹੀ ਟੋਨ ਆ, ਨਾਲ ਸੇਮ ਆਊਗੀ ਮੈਚਿੰਗ ਬਾਟਮ। ਪ੍ਰਾਈਸ ਸਾਰੇ ਸੂਟਾਂ ਦਾ ਨਾਲ ਸਕਰੀਨ ਤੇ ਮੈਂਸ਼ਨ ਹੋਈ ਚੱਲੂਗਾ। ਲਓ ਜੀ, ਨੈਕਸਟ ਦੇਖ ਲਓ, ਨੈਕਸਟ ਵੀ ਬਹੁਤ ਹੀ ਪਿਆਰਾ ਇਸ ਤਰ੍ਹਾਂ ਹੈਗੀ ਹੈ ਇਹਦੀ ਸ਼ਰਟ। ਆ ਲਓ, ਬਹੁਤ ਸੋਹਣੀ ਹੈ ਵੀ, ਬਹੁਤ ਹੀ ਪਿਆਰਾ ਅਲੱਗ ਜਿਹੀ ਪ੍ਰਿੰਟ ਆ, ਸਕਿੰਨੀ ਜਿਹਾ ਉੱਪਰ ਹੋਇਆ ਹੋਇਆ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਪ੍ਰਿੰਟ ਚਾਹੀਦੇ ਨੇ ਨਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਬਲੂ ਜਿਹਾ ਕਲਰ ਆ, ਬੇਬੀ ਬਲੂ ਕਲਰ ਦੇ ਉੱਪਰ ਆ, ਬਹੁਤ ਸੋਹਣਾ ਕਲਰ ਆ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਸਟਰਡ ਸ਼ੇਡ। ਆ ਲਓ, ਇੱਕ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ। ਇਹ ਸਾਰੇ ਮੈਚਿੰਗ ਸੂਟ ਰਹਿਣਗੇ, 2.5 2.5 ਦੀ ਕੱਟ ਰਹੂਗੀ ਇਹਨਾਂ ਦੀ। ਆ ਲਓ ਜੀ, ਇੱਕ ਹੈਗਾ ਜੀ ਇਦਾਂ, ਇਹ ਵੀ ਸਾਰਾ ਡਿਜੀਟਲ ਆ, ਬਲੈਕ ਦੇ ਉੱਪਰ ਆ ਇਹ ਸਾਰਾ, ਨਾਲ ਇਹਦੇ ਸੇਮ ਡਿਜੀਟਲ ਰਹੂਗੀ ਬਾਟਮ। ਤੇ ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਮਸਟਰਡ ਦੇ ਵਿੱਚ ਆ। ਸਾਰੇ ਸਿੰਗਲ ਸਿੰਗਲ ਪ੍ਰਿੰਟ ਨੇ, ਕਿਸੇ ਵਿੱਚ ਵੀ ਕੋਈ ਕਲਰ ਡਿਜ਼ਾਈਨ ਨਹੀਂ ਹੈਗਾ। ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ।
ਨਾਲ ਇਹਦੇ ਸੇਮ ਆਊਗੀ ਮਸਟਰਡ ਕਲਰ ਦੀ ਬਾਟਮ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪ੍ਰਿੰਟ ਵਧੀਆ ਲੱਗ ਰਿਹਾ ਨਾ, ਫਟਾਫਟ, ਲਾਸਟ ਪ੍ਰਿੰਟ ਨੇ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਇਸ ਤੋਂ ਬਾਅਦ ਪ੍ਰਿੰਟ ਸੂਟ ਹੈ ਨਹੀਂ। ਕਈ ਭੈਣਾਂ ਦੀਆਂ ਮੈਚਿੰਗ ਦੇ ਲਈ ਬਹੁਤ ਡਿਮਾਂਡ ਆ ਰਹੀ ਸੀ, ਪਿਕਸ ਸੈਂਡ ਕਰੋ, ਪਿਕ ਨਹੀਂ ਆ ਰਹੀਆਂ ਜੀ ਹੁਣ ਤੁਸੀਂ ਆਪਣੀਆਂ। ਇਹ ਸੀਗੀ ਆਪਣੀ ਬਲੈਕਬੇਰੀ ਦੀ ਕਲੈਕਸ਼ਨ ਹੈ ਨਾ, ਮੈਚਿੰਗ ਕਲੈਕਸ਼ਨ। ਹੁਣ ਮੈਂ ਤੁਹਾਨੂੰ ਦਿਖਾਉਂਗੀ ਪਸ਼ਮੀਨਾ ਸ਼ਿਮਰ। ਸ਼ਿਮਰ ਦੇ ਉੱਪਰ ਆ ਇਹ ਬਹੁਤ ਹੀ ਸੋਹਣਾ ਹਨਾ ਡਿਜ਼ਾਈਨ ਆਏ ਨੇ, ਚਾਰ ਹੀ ਕਲਰ ਨਿਊ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਇਹ ਚਾਹੀਦੇ ਹੋਏ ਤਾਂ ਇਹ ਵੀ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਤੇ ਆ ਲਓ ਜੀ, ਦੇਖੋ ਇੰਨੇ ਸੋਹਣੇ ਕਲਰ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਇੰਗਲਿਸ਼ ਦੇ ਕਲਰ ਹੈ ਇਹਦੇ ਚਾਰੇ ਹੀ ਚਾਰੇ। ਬਹੁਤ ਸੋਹਣਾ ਸਾਰਾ ਸ਼ਿਮਰ ਦਾ ਫੈਬਰਿਕ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਬਿਲਕੁਲ ਸੌਫਟ ਵਾਲਾ, ਕੋਈ ਇਹ ਨਹੀਂ ਵੀ ਚੁਭਣ ਵਾਲਾ, ਕੋਈ ਲਾਈਨਿੰਗ ਦੀ। ਕਈ ਭੈਣਾਂ ਸੋਚਦੀਆਂ ਨੇ ਵੀ ਲਾਈਨਿੰਗ ਵਗੈਰਾ ਦਾ ਬਹੁਤ ਮੈਸੇਜ ਆਉਂਦੇ, ਇਹਨੂੰ ਲਾਈਨਿੰਗ ਲੱਗੂਗੀ। ਜਿੰਨਾ ਵੀ ਸਟੱਫ ਅੱਜ ਦੀ ਵੀਡੀਓ ਦਿਖਾ ਰਹੇ ਆ, ਕਿਸੇ ਨੂੰ ਵੀ ਜ਼ਿਆਦਾ ਰਿਕੁਆਇਰ ਨਹੀਂ ਹੈਗੀ ਲਾਈਨਿੰਗ ਦੀ। ਜਿਹੜੀਆਂ ਭੈਣਾਂ ਹਾਂਜੀ ਬਣਾਉਂਦੀਆਂ ਹੀ ਲਾਈਨਿੰਗ ਲਾ ਕੇ ਆ ਹਨਾ, ਵੀ ਸੂਟ ਦੀ ਗ੍ਰੇਸ ਵਧੀਆ ਬਣ ਜਾਂਦੀ ਆ, ਤਾਂ ਤੁਸੀਂ ਜ਼ਰੂਰ ਲਗਵਾ ਸਕਦੇ ਹੋ। ਉਹ ਤਾਂ ਹਰ ਫੈਬਰਿਕ ਥੱਲੇ ਹੀ ਲਗਵਾਉਂਦੇ ਆ, ਪਰ ਜਿਹੜੀਆਂ ਭੈਣਾਂ ਨਹੀਂ ਲਗਵਾਉਣਾ ਚਾਹੁੰਦੀਆਂ ਤਾਂ ਕੋਈ ਰਿਕੁਆਇਰ ਨਹੀਂ ਜੀ ਇਹਨਾਂ ਫੈਬਰਿਕ ਨੂੰ ਲਾਈਨਿੰਗ ਦੀ। ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਦੇ ਨਾਲ ਇਹ ਵਾਲੇ ਸੂਟ ਬਣਾ ਸਕਦੇ ਹੋ। ਇਹਦੇ ਵਿੱਚ ਵੀ ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸੋਹਣੇ। ਦੇਖੋ ਪਿਸਤਾ ਪਿਸਤਾ ਗ੍ਰੀਨ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ। ਆਹ ਸੀਗਾ ਲਾਈਟ ਫਰੋਜ਼ੀ ਸ਼ੇਡ, ਇਹ ਹੈਗਾ ਗ੍ਰੀਨ ਕਲਰ, ਇਹਦੇ 'ਚ ਇੱਕ ਆਊਗਾ ਜੀ ਲੈਮਨ ਸ਼ੇਡ। ਸਾਰੀ ਅੱਜ ਦੀ ਕਲੈਕਸ਼ਨ ਆ ਜਿਹੜੀ ਆਲ ਓਵਰ ਇਹ 5 ਮੀਟਰ ਜਾਂ ਮੈਚਿੰਗ ਸੂਟ 2.5 ਮੀਟਰ ਦੀ ਰਹੂਗੀ, ਵਿਦਆਊਟ ਦੁਪੱਟਾ ਰਹੂਗੀ। ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਨੇ ਤੇ ਸਾਰੇ ਮੈਂ ਪ੍ਰਾਈਸ ਹਨਾ ਸਕਰੀਨ ਦੇ ਉੱਪਰ ਮੈਂਸ਼ਨ ਕਰੀ ਜਾ ਰਹੀ ਹਾਂ। ਤੇ ਨਾਲ ਹੈਗੀ ਜੀ ਲਵੈਂਡਰ ਸ਼ੇਡ ਇਹਦੇ। ਚਾਰ ਹੀ ਕਲਰ ਇਹਦੇ ਸੁਪਰ ਹਿੱਟ ਆ, ਕਲਰ ਇਹਦਾ ਕੋਈ ਵੀ ਛੱਡਣ ਵਾਲਾ ਨਹੀਂ। ਬਹੁਤ ਸੋਹਣਾ ਇਹ ਡਿਜ਼ਾਈਨ ਆਇਆ, ਸੁਪਰ ਡਿਜ਼ਾਈਨ ਆ। ਸੋ ਜਿਹੜੀਆਂ ਭੈਣਾਂ ਨੇ ਵੀ ਜਾਂਦੀ ਜਾਂਦੀ ਠੰਡ ਦੇ ਫਾਇਦੇ ਲੈਣੇ ਆ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਤੇ ਇੱਕ ਡਿਜ਼ਾਈਨ ਇਹ ਵਾਲਾ, ਇਹ ਸੋਲੋ ਪੀਸ ਹੀ ਹੈ, ਇਹਦੇ ਵਿੱਚ ਕੋਈ ਵੀ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਆ ਲਓ ਜੀ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਇਹ ਲੈ ਸਕਦੇ ਹੋ। ਤੇ ਇਹਦੇ ਚਾਰ ਕਲਰ ਆਏ। ਇਹ ਸਾਰਾ ਸ਼ਿਮਰ ਦਾ ਸਟੱਫ ਰਹੂਗਾ। ਤੇ ਲਓ ਜੀ, ਇੱਥੋਂ ਆਪਣੀ ਰੇਂਜ ਹੋ ਜੂਗੀ ਜੀ ਪਲੱਸ। ਇਹ ਸਾਰੇ ਤੁਹਾਡੇ ਸ਼ਰਟ ਦੇ ਉੱਤੇ ਵਰਕ ਮਿਲੂਗਾ। ਆ ਲਓ, ਸਾਰੇ ਸੂਟ ਦੇ ਉੱਪਰ ਵਰਕ ਮਿਲੂਗਾ। ਪਹਿਲਾਂ ਵੀ ਆਪਾਂ ਇਹਨਾਂ ਨੂੰ ਸੇਲ ਕਰ ਚੁੱਕੇ ਆ। ਇਹਦੇ ਵਿੱਚ ਦੋ ਰੰਗ ਰਿਪੀਟ ਆਪਾਂ ਨੂੰ ਮਿਲ ਚੁੱਕੇ ਆ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਹੁਣ ਲੈ ਸਕਦੇ ਹੋ। ਸਾਰੇ ਸੂਟ ਦੇ ਉੱਤੇ ਵਰਕ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਸੂਟ ਦੇ ਉੱਪਰ, ਬਹੁਤ ਸੋਹਣਾ ਹੈ ਨਾ। ਸਰਦਾਰੀ ਜਿਹੇ ਸੂਟ ਇਹ ਰੈਡੀ ਹੁੰਦੇ ਆ, ਨਾਲ ਵਧੀਆ ਸੋਹਣੇ ਦੁਪੱਟੇ ਲਾ ਕੇ, ਯਾਨੀ ਕਿ ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਸੂਟਾਂ ਦੀ। ਨਾਲ ਇਹਦੇ ਸੇਮ ਆਊਗੀ ਡਿਜੀਟਲ ਮੈਚਿੰਗ ਬਾਟਮ। ਆ ਲਓ ਜੀ, ਨਾਲ ਇਦਾਂ ਹੀ ਰਹੂਗੀ ਬਾਟਮ। ਇਹਦੇ ਵਿੱਚ ਦੋ ਕਲਰ ਨੇ ਆਪਣੇ ਕੋਲ, ਦੋਨੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਆ ਦੇਖੋ, ਨੇੜੇ ਤੋਂ ਤੁਹਾਨੂੰ ਵਰਕ ਦਿਖਾਉਣੀ ਆ, ਫੀਲ ਕਰ ਸਕਦੇ ਹੋ ਤੁਸੀਂ ਵਰਕ ਨੂੰ। ਆ ਸਾਰਾ ਜਿੰਨਾ ਵੀ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਹੋਇਆ, ਥ੍ਰੈਡ ਦਾ ਕੰਮ ਹੋਇਆ ਬਹੁਤ ਸੋਹਣਾ। ਯਾਨੀ ਕਿ ਵੀਡੀਓ 'ਚ ਸ਼ਾਇਦ ਤੁਹਾਨੂੰ ਇੰਨਾ ਪਤਾ ਨਾ ਲੱਗਦਾ ਹੋਵੇ, ਪਰ ਬਹੁਤ ਸੋਹਣੀ ਸਰਦਾਰੀ ਲੁੱਕ ਦੇ ਇਹ ਦੋਨੇ ਪੀਸ ਨੇ। ਕਲਰ ਵੀ ਬਹੁਤ ਸੋਹਣੇ ਨੇ ਇਹਨਾਂ ਦੇ। ਇਹ ਗ੍ਰੇ ਕਲਰ ਦੇ ਉੱਪਰ ਆ ਜਿਹੜਾ ਇਹ ਵਾਲਾ, ਇਹ ਬਲੂ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ ਸ਼ੇਡ ਆ। ਦੋਨੇ ਕਲਰ ਬਹੁਤ ਸੋਹਣੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਤੇ ਇੱਕ ਪੀਸ ਤੁਹਾਨੂੰ ਮਿਲੂਗਾ ਇਟਾਲੀਅਨ ਵੋਲ ਤੇ।
ਆ ਲਓ ਜੀ, ਇਹ ਹੈਗਾ ਇਟਾਲੀਅਨ ਵੂਲ ਦਾ ਫੈਬਰਿਕ। ਇਹਦੇ ਵਿੱਚ ਆਪਣੇ ਕੋਲ ਇੱਕੋ ਹੀ ਕਲਰ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਲੈ ਲਓ ਫਟਾਫਟ। ਤੇ ਨਾਲ ਸੇਮ ਪੂਰਾ ਹੈਵੀ ਫੈਬਰਿਕ ਹੁੰਦਾ, ਸਭ ਤੋਂ ਸੁਪਰ ਹੁੰਦਾ ਇਹ ਵਿੰਟਰ ਦੀ ਕਲੈਕਸ਼ਨ ਦੇ ਵਿੱਚ। ਜਿਵੇਂ ਪਿਓਰ ਪਸ਼ਮੀਨਾ ਆ ਜਾਂਦਾ, ਸੇਮ ਉਦਾਂ ਹੀ ਇਹਦਾ ਪੂਰਾ ਵਧੀਆ ਹੈ ਨਾ ਹੁੰਦਾ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਪੂਰੇ ਨਿੱਘੇ ਫੈਬਰਿਕ ਹੁੰਦੇ ਆ। ਬਹੁਤ ਸੋਹਣੀ ਚੀਜ਼ ਆ ਇਹ ਵੀ, ਕੱਲਾ ਸਿੰਗਲ ਪੀਸ ਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ, ਇਹਦੇ ਤੇ ਆਊਗੀ ਸ਼ਿਮਰ ਦੀ ਸ਼ਰਟ। ਇਹਦੀ ਸ਼ਰਟ ਜਿਹੜੀ ਆ ਸ਼ਿਮਰ ਦੇ ਉੱਪਰ ਰਹੂਗੀ। ਆ ਲਓ ਜੀ, ਤੇ ਇਹਦੇ ਵਿੱਚ ਪਲੇਨ ਆਊਗੀ ਇਹਦੀ ਬਾਟਮ। ਤੇ ਇੱਕ ਇਹਦੇ ਵਿੱਚ ਆਊਗਾ ਇਹੀ ਕਲਰ ਦੇ ਉੱਤੇ ਸੇਮ ਦੇ ਵਿੱਚ ਆਹ ਵਾਲਾ ਡਿਜ਼ਾਈਨ। ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਇਹਦੇ ਵਿੱਚ ਤਿੰਨ ਕਲਰ ਨੇ, ਇਹਦੇ ਤਿੰਨੇ ਕਲਰ ਬਹੁਤ ਸੋਹਣੇ ਨੇ। ਇਹ ਵੀ ਨਿਊ ਸੈੱਟ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਫਟਾਫਟ ਲੈ ਲਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਇਹਦੇ ਤਿੰਨੇ ਕਲਰ ਚੈੱਕ ਕਰ ਸਕਦੇ ਹੋ ਡਿਜ਼ਾਈਨ ਦੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਆ ਲਓ, ਇੱਕ ਤਾਂ ਇਹ ਹੈਗਾ ਗਾਜਰੀ ਜਿਹੀ ਟੋਨ ਤੇ ਇੱਕ ਮਸਟਰਡ ਟੋਨ ਤੇ। ਜਿਹੜਾ ਵੀ ਤੁਹਾਨੂੰ ਇਹਨਾਂ ਨਾਲ ਬਾਟਮ ਤੁਹਾਨੂੰ ਮਿਲਣਗੀਆਂ ਪਲੇਨ, ਇਸੇ ਤਰ੍ਹਾਂ ਡਿਜੀਟਲ ਪਲੇਨ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਅੱਜ ਦੀ, ਸੁਪਰ ਆ। ਲਾਸਟ ਇਹ ਸਟਾਕ ਆ, ਸੋ ਇਸ ਤੋਂ ਉੱਪਰ ਆਪਣੇ ਕੋਲ ਕੋਈ ਸਟਾਕ ਨਹੀਂ ਹੈਗਾ, ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹ ਜਾਂਦੀ ਠੰਡ ਦੀ ਇਹ ਫਾਇਦਿਆਂ ਵਾਲੀਆਂ ਚੀਜ਼ਾਂ ਨੇ, ਬਹੁਤ ਸੋਹਣੀਆਂ ਸੁਪੀਰੀਅਰ ਰੇਂਜਾਂ ਤੇ ਬਹੁਤ ਹੀ ਲੈਸ ਦੇ ਵਿੱਚ ਤੁਹਾਨੂੰ ਮਿਲ ਰਹੀਆਂ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।